ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ, ਅੱਜ ਦਾ ਆਪਣਾ ਵਿਸ਼ਾ ਹੈ ਕਿ ਸੱਚਖੰਡ ਜਾਣ ਲਈ ਕਿਹੜੇ-ਕਿਹੜੇ ਨਿਯਮ ਮੰਨਣੇ ਆ, ਜਾਂ ਕਹਿ ਲਈਏ ਵੀ 10 ਅਸੂਲ ਮੰਨ ਲਓ ਸਿੱਧਾ ਸੱਚਖੰਡ ਜਾਓਗੇ। ਜੇ ਅਸੀਂ 10 ਅਸੂਲ ਮੰਨ ਲਈਏ ਰੱਬ ਦੇ, ਤਾਂ ਪੱਕੀ ਗੱਲ ਆ ਵੀ ਰੱਬ ਸਾਨੂੰ ਸੱਚਖੰਡ ਲੈ ਕੇ ਹੀ ਜਾਏਗਾ। ਸੋ ਜ਼ਿਆਦਾ ਆਪਾਂ ਵਿਸਥਾਰ ਨਹੀਂ ਕਰਨਾ, ਵਿਸਥਾਰ ਹੋ ਚੁੱਕਾ ਹੈ। ਆਪਾਂ ਬਸ ਟੂ the point ਸੰਖੇਪ 'ਚ ਹੀ ਗੱਲਬਾਤ ਕਰਾਂਗੇ। ਪਹਿਲਾ ਵਾ, ਸਭ ਤੋਂ ਪਹਿਲਾ ਅਸੂਲ ਰੱਬ ਦਾ ਅੰਮ੍ਰਿਤ ਛਕਣਾ। ਅੰਮ੍ਰਿਤ ਛਕਣਾ, ਜਿਸ ਦੇ ਬਾਰੇ ਆਪਾਂ ਪਹਿਲਾਂ ਹੀ ਵੀਡੀਓ ਇੱਕ ਬਣਾ ਚੁੱਕੇ ਹਾਂ, ਅੰਮ੍ਰਿਤ ਛਕਣਾ ਕਿਉਂ ਜ਼ਰੂਰੀ ਆ। ਫਿਰ ਵੀ ਸੰਖੇਪ ਵਿੱਚ ਅੰਮ੍ਰਿਤ ਛਕਣ ਤੋਂ ਭਾਵ ਸੌਖਾ ਜਿਹਾ ਵਾ ਕਿ ਰੱਬ ਦੇ ਪੁੱਤਰ ਬਣਨਾ, ਰੱਬ ਦਾ ਪੁੱਤਰ ਬਣਨਾ। ਭਾਵ ਗੁਰੂ ਨਾਨਕ ਦੇ ਸਕੂਲ ਵਿੱਚ ਐਡਮਿਸ਼ਨ ਲੈਣੀ, ਦਾਖਲਾ ਲੈਣਾ, ਸਿੱਖ ਧਰਮ ਵਿੱਚ ਜੋ ਕਹੀਏ ਤਾਂ ਸਿੱਖ ਧਰਮ ਵਿੱਚ ਪ੍ਰਵੇਸ਼ ਕਰਨਾ। ਹਰੇਕ ਧਰਮ ਵਿੱਚ ਪ੍ਰਵੇਸ਼ ਕਰਨ ਦੀ ਇੱਕ ਨਿਯਮ ਆ, ਇੱਕ ਅਸੂਲ ਨੇ। ਕਿਸੇ 'ਚ ਜਨੇਊ ਆ, ਕਿਸੇ 'ਚ ਬਪਤਿਸਮਾ ਏ, ਕਿਸੇ 'ਚ ਕੁਝ ਆ, ਕਿਸੇ 'ਚ ਕੁਝ ਆ। ਪਰ ਗੁਰੂ ਨਾਨਕ ਦੇ ਅਸੂਲ ਜਿਹੜੇ ਨੇ, ਬਾਬੇ ਨਾਨਕ ਦੇ ਅਸੂਲ ਨੇ, ਉਹ ਆ ਅੰਮ੍ਰਿਤ ਛਕਣਾ, ਭਾਵ ਗੁਰੂ ਵਾਲੇ ਬਣਨਾ, ਨਾਮ ਦੀ ਦਾਤ ਲੈਣੀ। ਸਭ ਤੋਂ ਪਹਿਲਾ ਅਸੂਲ ਆ ਕਿ ਜੇ ਅਸੀਂ ਸੱਚਖੰਡ ਜਾਣਾ ਏ ਤਾਂ ਸਾਡੇ ਹਰੇਕ ਲਈ ਇਹ ਪੱਕਾ ਨਿਯਮ ਆ, ਪੱਕਾ ਅਸੂਲ ਆ ਕਿ ਅੰਮ੍ਰਿਤ ਸਾਨੂੰ ਛਕਣਾ ਹੀ ਪਵੇਗਾ, ਗੁਰੂ ਨਾਨਕ ਦੇ ਸਕੂਲ ਵਿੱਚ ਐਡਮਿਸ਼ਨ ਲੈਣੀ ਹੀ ਪਵੇਗੀ। ਜੇ ਅਸੀਂ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕੇ ਬਿਨਾਂ ਅਸੀਂ ਜੋ ਮਰਜ਼ੀ ਕਰੇ ਚੱਲੀਏ, ਅਸੀਂ ਸੱਚਖੰਡ ਨਹੀਂ ਜਾ ਸਕਦੇ। ਜਿਵੇਂ ਕਿਸੇ ਸਕੂਲ ਵਿੱਚ ਜਦ ਤੱਕ ਐਡਮਿਸ਼ਨ ਨਹੀਂ ਲੈਂਦੇ, ਉਹ ਸਕੂਲ ਨੂੰ ਪਤਾ ਹੀ ਨਹੀਂ ਵੀ ਸਾਡਾ ਵਿਦਿਆਰਥੀ ਹੈ ਕਿ ਨਹੀਂ। ਜਦੋਂ ਸਕੂਲ 'ਚ ਐਡਮਿਸ਼ਨ ਲੈ ਕੇ ਉਹਦੀ ਵਰਦੀ ਪਾ ਲਈਏ, ਤੇ ਉਦੋਂ ਹੁਣ ਸਕੂਲ ਨੂੰ ਪਤਾ ਲੱਗ ਗਿਆ ਮੇਰਾ ਸਟੂਡੈਂਟ ਆ, ਫਿਰ ਧਿਆਨ ਰੱਖਦਾ ਸਟੂਡੈਂਟ ਦਾ, ਆਪਣੇ ਬੱਚੇ ਦਾ, ਆਪਣੇ ਵਿਦਿਆਰਥੀ ਦਾ। ਉਵੇਂ ਹੀ ਅੰਮ੍ਰਿਤ ਛਕਣਾ ਤੇ ਅੰਮ੍ਰਿਤ ਛਕ ਕੇ ਜਿਹੜੇ ਪੰਜ ਕਕਾਰ ਆ, ਜਿਹੜੀ ਵਰਦੀ ਆ, ਉਹ ਪਾਉਣੀ ਆ, ਉਹ ਧਾਰਨੀ ਬਣਨਾ। ਕਿਉਂ? ਕਿਉਂਕਿ ਗੁਰੂ ਸਾਹਿਬ ਕਹਿੰਦੇ ਜਿਸ ਕਾ ਗ੍ਰਹਿ ਤਿਨ ਦੀਆ ਤਾਲਾ ਕੁੰਜੀ ਗੁਰ ਸੌ ਪਾਈ। ਤੇ ਜਿਹਦਾ ਘਰ ਆ ਉਹਨੇ ਤਾਲਾ ਲਾਇਆ ਆ ਤੇ ਚਾਬੀ ਕਿਹਨੂੰ ਦਿੱਤੀ ਆ? ਗੁਰੂ ਨੂੰ। ਤੇ ਗੁਰੂ ਕੌਣ ਆ? ਅਨਿਕ ਪਾਪ ਕਰੇ ਨਹੀਂ ਪਾਵੈ ਬਿਨ ਸਤਿਗੁਰ ਸ਼ਰਨਾਈ। ਤੇ ਸਤਿਗੁਰ ਕੌਣ ਆ? ਸਤਿਗੁਰ ਨਾਨਕ ਦੇਉ ਹੈ ਪਰਮੇਸ਼ਰ ਸੋਈ। ਤੋ ਜਿਹੜਾ ਰੱਬ ਨੇ ਜਿਹਦਾ ਘਰ ਆ, ਦਸਮ ਦਵਾਰ ਆ, ਉਹਨੂੰ ਲੋਕ ਲਾਇਆ ਤੇ ਚਾਬੀ ਗੁਰੂ ਨੂੰ ਦਿੱਤੀ ਆ। ਗੁਰੂ ਕੌਣ ਆ? ਗੁਰੂ ਨਾਨਕ। ਤੇ ਗੁਰੂ ਨਾਨਕ ਤੋਂ ਚਾਬੀ ਲੈਣ ਦਾ ਤਰੀਕਾ ਕੀ ਆ? ਉਹਦੇ ਕੋਲ ਜਾ ਕੇ ਅੰਮ੍ਰਿਤ ਦੀ ਦਾਤ ਲੈਣੀ, ਨਾਮ ਦੀ ਦਾਤ ਲੈਣੀ ਪੈਂਦੀ, ਤਾਂ ਹੀ ਪੰਜ ਪਿਆਰੇ ਸਿਰ 'ਚ ਵੀ ਪੰਜ ਚੂਲੇ ਪਾਉਂਦੇ ਆ, ਤਾਂ ਜਿਹੜਾ ਲੋਕ ਲੱਗਾ ਉਹ ਖੁੱਲ ਜਾਏ। ਸਭ ਤੋਂ ਪਹਿਲਾ ਅਸੂਲ ਸੱਚਖੰਡ ਜਾਣ ਦਾ ਪੱਕਾ ਨਿਯਮ ਆ, ਅੰਮ੍ਰਿਤ ਛਕਣਾ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਦੂਜਾ ਨਿਯਮ ਸੰਗਤ ਕਰਨੀ।
ਸੰਗਤ ਇਹ ਨਹੀਂ ਵੀ ਜਿਵੇਂ ਕੋਈ ਚਾਰ ਬੰਦਿਆਂ ਦੀ ਭੀੜ ਹੋ ਗਈ, ਇਕੱਠ ਹੋ ਗਈ ਜਾਂ ਕੋਈ ਡੇਰੇ ਵਾਲਾ, ਉਹ ਸੰਗਤ ਨਹੀਂ। ਗੁਰੂ ਸਾਹਿਬ ਕਹਿੰਦੇ ਸਤ ਸੰਗਤ ਕੈਸੀ ਜਾਣੀਐ ਜਿੱਥੇ ਇੱਕੋ ਨਾਮ ਵਖਾਣੀਐ। ਜਿੱਥੇ ਕੇਵਲ ਤੇ ਕੇਵਲ ਇੱਕੋ ਨਾਮ ਦੀ ਗੱਲ ਹੁੰਦੀ ਹੋਵੇ, ਭਾਵ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਵੇ, ਜਿੱਥੇ ਇੱਕ ਦੀ ਗੱਲ ਹੋ ਰਹੀ ਹੋਵੇ, ਇੱਕ ਓੰਕਾਰ ਦੀ ਗੱਲ ਹੁੰਦੀ ਹੋਵੇ, ਏਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਉਹ ਸੰਗਤ ਆ। ਜਿੱਥੇ ਸਿਮਰਨ ਦੀ ਗੱਲ ਹੋਵੇ ਉਹ ਸੰਗਤ ਆ। ਜਿੱਥੇ ਸੁਰਤੀ ਦੀ ਗੱਲ ਹੋਵੇ ਉਹ ਸੰਗਤ ਆ। ਜਿੱਥੇ ਬਾਣੀ ਦੀ ਵਿਚਾਰ ਦੀ ਗੱਲ ਹੋਵੇ ਉਹ ਸੰਗਤ ਆ। ਜਿੱਥੇ ਸੱਚਖੰਡ ਦੀ ਗੱਲ ਹੋਵੇ ਉਹ ਸੰਗਤ ਆ। ਜਿੱਥੇ ਚਰਨ ਧੂੜ ਦੀ ਗੱਲ ਹੋਵੇ, ਬਖਸ਼ਿਸ਼ਾਂ ਦੀ ਗੱਲ ਹੋਵੇ, ਨਰਕਾਂ ਤੋਂ ਬਚਣ ਦੀ ਗੱਲ ਹੋਵੇ, ਉਹ ਸੰਗਤ ਆ। ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਆ, ਸੰਗਤ ਆ। ਸੋ ਸੰਗਤ ਕਰਨੀ ਬਹੁਤ ਜ਼ਰੂਰੀ ਆ। ਗੁਰਦੁਆਰੇ ਜਾਣਾ, ਉੱਥੇ ਗੁਰੂ ਸਾਹਿਬ ਦੀ ਗੋਦ 'ਚ ਬੈਠ ਕੇ ਸਿਮਰਨ ਕਰੋ। ਤਾਬਿਆ ਨਹੀਂ ਬੈਠ ਸਕਦੇ, ਉਹਨੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠ ਕੇ ਸਿਮਰਨ ਕਰੋ, ਬਹੁਤ ਜ਼ਰੂਰੀ ਹੈ। ਜੇ ਰੋਜ਼ਾਨਾ ਗੁਰਦੁਆਰੇ ਨਹੀਂ ਜਾ ਸਕਦੇ, ਦੂਰ ਆ, ਤਾਂ ਪ੍ਰਕਾਸ਼ ਰੂਪ ਵਾਹਿਗੁਰੂ ਹਰ ਥਾਂ ਹਾਜ਼ਰ ਹੈ। ਪਰਿਵਾਰ ਸਮੇਤ ਬੈਠੋ। ਭਾਈ ਗੁਰਦਾਸ ਜੀ ਕਹਿੰਦੇ ਇੱਕ ਸਿੱਖ ਦੋਏ ਸਾਧ ਸੰਗ ਪੰਜੀ ਪਰਮੇਸ਼ਰ। ਤੇ ਦੋ ਜਣੇ ਤੇ ਬੈਠ ਕੇ ਸਿਮਰਨ ਕਰ ਰਹੇ, ਸਮਝੋ ਸੰਗਤ ਸ਼ੁਰੂ ਹੋ ਗਈ ਆ। ਇਸ ਤੋਂ ਬਾਅਦ ਜਦੋਂ ਸਮਾਂ ਮਿਲੇ, ਜਦੋਂ ਮੌਕਾ ਮਿਲੇ, ਗੁਰਸਿੱਖਾਂ ਦੀ ਸੰਗਤ ਕਰੋ, ਸਮਾਗਮ ਤੇ ਜਾਓ, ਸਮਾਗਮ ਅਟੈਂਡ ਕਰੋ, ਹਾਜ਼ਰੀ ਉੱਥੇ ਭਰੋ। ਸੋ ਬਹੁਤ ਜ਼ਰੂਰੀ ਹੈ ਸੰਗਤ, ਕਿਉਂਕਿ ਆਮ ਹੀ ਕਹਾਵਤ ਹੈ ਜੈਸੀ ਸੰਗਤ ਤੈਸੀ ਰੰਗਤ। ਸੰਗਤ ਵਿੱਚ ਬਹੁਤ ਜ਼ਿਆਦਾ ਬਖਸ਼ਿਸ਼ ਆ। ਗੁਰੂ ਸਾਹਿਬ ਨੇ ਸੰਗਤ ਨੂੰ ਬਖਸ਼ਿਸ਼ ਦਾ ਘਰ ਵੀ ਕਿਹਾ। ਰੱਬ ਖੁਦ ਸੰਗਤ ਵਿੱਚ ਰਹਿੰਦਾ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਵਿੱਚ ਵਾਹਿਗੁਰੂ ਆਪ ਵਸਦਾ, ਉਹਦਾ ਵਾਸਾ ਹੈ। ਸੋ ਇਸ ਲਈ ਸੰਗਤ ਕਰਨੀ ਬਹੁਤ ਜ਼ਰੂਰੀ ਹੈ। ਮਾੜੀ ਸੰਗਤ ਤੋਂ ਬਚਣਾ ਤੇ ਸਤ ਸੰਗਤ, ਗੁਰਬਾਣੀ ਵਿੱਚ ਸਤ ਸੰਗਤ ਆਇਆ ਸ਼ਬਦ। ਸਤ ਸੰਗਤ ਭਾਵ ਸਦੀਵੀ ਹੋਂਦ ਵਾਲੀ ਸੰਗਤ, ਜਿਹੜੀ ਸੱਚਖੰਡ ਵਿੱਚ ਨਾਲ ਤੱਕ ਨਾਲ ਜਾਂਦੀ ਆ, ਉਹ ਸੰਗਤ। ਅੱਗੇ ਤੀਜਾ ਨਿਯਮ ਆ ਸੱਚਖੰਡ ਜਾਣ ਲਈ ਵਾਹਿਗੁਰੂ ਕਰਨਾ, ਭਾਵ ਸਿਮਰਨ ਕਰਨਾ। ਹੋਰ ਨਹੀਂ ਵੀ ਕਿਸੇ ਕੱਚੇ ਪਿੱਲੇ ਕੋਲ ਜਾ ਕੇ, ਕੋਈ ਕੱਚੇ ਦੇਹਧਾਰੀ ਕੋਲ ਜਾ ਕੇ ਨਾਮ ਦੀ ਦਾਤ ਲੈ ਕੇ ਤੇ ਉਹਦਾ ਦਿੱਤਾ ਕੋਈ ਗੁਰਮੰਤਰ ਵੱਖਰਾ ਊਟ ਪਟਾਂਗ ਉਹ ਜਪੀ ਜਾਣਾ, ਨਹੀਂ। ਅੰਮ੍ਰਿਤ ਛਕ ਕੇ ਸੰਗਤ ਕਰਨੀ ਆ। ਸੰਗਤ ਕਰਨ ਤੋਂ ਬਾਅਦ ਹੀ ਅੰਮ੍ਰਿਤ ਛਕਣ ਵੇਲੇ ਪੰਜਾਂ ਪਿਆਰਿਆਂ ਨੇ ਸਿਰ ਤੇ ਹੱਥ ਰੱਖ ਕੇ ਜਿਹੜਾ ਨਾਮ ਬਖਸ਼ਿਆ ਹੈ, ਗੁਰਮੰਤਰ ਦਿੱਤਾ ਹੈ ਵਾਹਿਗੁਰੂ, ਉਹਦਾ ਜਾਪ ਕਰਨਾ ਹੈ। ਸੰਗਤ ਵਿੱਚ ਵਾਹਿਗੁਰੂ ਵਾਹਿਗੁਰੂ ਜਪਣਾ ਹੈ। ਘੱਟੋ ਘੱਟ 2.5 ਘੰਟੇ ਦਾ ਸਿਮਰਨ ਕਰਨਾ ਹੀ ਕਰਨਾ, ਤੁਹਾਡੀ ਜੇ ਬਿਜ਼ੀ ਲਾਈਫ ਹੈ ਤਾਂ। ਸਵੇਰੇ ਘੰਟਾ ਡੇਢ ਘੰਟਾ, ਸ਼ਾਮੀ ਸੌਣ ਲੱਗਿਆ ਘੰਟਾ, ਸ਼ਾਮੀ ਘੰਟਾ, ਰਾਤ ਨੂੰ ਸੌਣ ਲੱਗਿਆ ਅੱਧਾ ਘੰਟਾ। ਫੇਰ ਸਮਝਣਾ ਕੀ ਦਾ ਸਾਰੀ ਦਿਹਾੜੀ ਸਾਡਾ ਜਿਹੜਾ ਸਾਰੀ ਦਿਨ ਰਾਤ ਉਹ ਸਿਮਰਨ ਚੱਲਦਾ ਹੀ ਰਹਿੰਦਾ। ਸ਼ੁਰੂਆਤ ਜ਼ੁਬਾਨ ਤੋਂ ਹੋਵੇਗੀ, ਫਿਰ ਹੌਲੀ ਹੌਲੀ ਉਹ ਅੰਦਰ ਵਸ ਜਾਏਗਾ, ਫਿਰ ਬਖਸ਼ਿਸ਼ਾਂ ਹੌਲੀ ਹੌਲੀ ਸ਼ੁਰੂ ਹੋ ਜਾਣਗੀਆਂ, ਅੰਦਰੋਂ ਹੌਲੀ ਹੌਲੀ ਆਵਾਜ਼ ਵਾਹਿਗੁਰੂ ਦੀ ਆਉਣ ਲੱਗ ਪਏਗੀ, ਫਿਰ ਹੌਲੀ ਸੁਰਤੀ ਜੁੜਦੀ ਜਾਏਗੀ, ਫਿਰ ਵਿਰਾਗ ਆਏਗਾ, ਫਿਰ ਸਰੀਰ ਨਿਰਮੋਹ ਹੋ ਜਾਏਗਾ, ਫਿਰ ਅੰਮ੍ਰਿਤ ਰਸ ਆਏਗਾ, ਪ੍ਰਕਾਸ਼ ਹੋਏਗਾ, ਫਿਰ ਗੁਰੂ ਸਾਹਿਬ ਦਰਸ਼ਨ ਹੋਣਗੇ, ਸੁੰਨ ਸਮਾਧ ਹੋ ਜਾਏਗਾ ਸਰੀਰ।
ਸੋ ਇਸ ਤਰ੍ਹਾਂ ਹੌਲੀ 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 ਬਖਸ਼ਿਸ਼ਾਂ ਹੁੰਦੀਆਂ ਨੇ। ਚੌਥਾ ਨਿਯਮ ਆ ਬਾਣੀ ਵਿਚਾਰਨੀ, ਬਾਣੀ ਦੇ ਰੱਟੇ ਨਹੀਂ ਲਾਉਣੇ। ਗੁਰੂ ਸਾਹਿਬ ਨੇ ਬਾਣੀ ਵਿਚਾਰਨ ਨੂੰ ਦਿੱਤੀ ਆ। ਬਾਣੀ ਸਾਨੂੰ ਦੱਸਦੀ ਆ ਕੀ ਕਰਨਾ ਹੈ, ਕੀ ਨਹੀਂ ਕਰਨਾ, ਰੱਬ ਕਿਵੇਂ ਦਾ ਹੈ, ਕਿਵੇਂ ਦਾ ਉਹਦਾ ਸੁਭਾਅ ਹੈ, ਕਿਹੜੇ ਕਿਹੜੇ ਉਹਦੇ ਗੁਣ ਆ, ਉਹਨੂੰ ਕੀ ਕੀ ਚੰਗਾ ਲੱਗਦਾ ਹੈ, ਕੀ ਚੰਗਾ ਨਹੀਂ ਲੱਗਦਾ। ਇਹ ਚੀਜ਼ਾਂ ਸਾਨੂੰ ਗੁਰਬਾਣੀ ਦੀ ਵਿਚਾਰ ਵਿੱਚੋਂ ਸਮਝ ਆਉਣਗੀਆਂ। ਗੁਰਬਾਣੀ ਦੀ ਵਿਚਾਰ ਚੀਜ਼ਾਂ ਸਾਨੂੰ ਸਿਖਾਏਗੀ। ਇਸ ਲਈ ਚੌਥਾ ਨਿਯਮ ਆ ਬਾਣੀ ਦੀ ਵਿਚਾਰ ਕਰਨੀ ਆ, ਅੱਖਰ ਅੱਖਰ ਵਿਚਾਰਨੀ, ਰੱਟੇ ਨਹੀਂ ਲਾਉਣੇ। ਹਾਂ, ਇਹ ਬਾਣੀ ਦੀ ਬੇਅਦਬੀ ਆ। ਬਾਣੀ ਪੜ੍ਹੋ, ਇੱਕ ਓੰਕਾਰ ਕੀ ਮਤਲਬ ਆ, ਸਤਨਾਮ ਕੀ ਮਤਲਬ ਆ, ਜੇ ਜੁਗ ਚਾਰੇ ਆਰਜਾ ਕੀ ਮਤਲਬ ਆ। ਕਿਤੇ ਮੈਂ 15-20 ਸਾਲਾਂ ਤੋਂ ਟਾਈਮ ਵੇਸਟ ਤਾਂ ਨਹੀਂ ਕਰਤਾ, ਰੋਜ਼ ਪੜ੍ਹਦਾ ਮੈਂ, ਪੜ੍ਹਦਾ ਜਾਂ ਪੜ੍ਹਦੀ। ਜੇ ਜੁਗ ਚਾਰੇ ਆਰਜਾ ਹੋ ਸੁਣੀ ਹੋਵੇ, ਨਵਾਂ ਖੰਡਾ ਮੈਂ ਜਾਣੀਏ ਨਾ ਚੱਲੇ ਸਭ ਕੋਈ, ਪਰ ਮੈਨੂੰ ਪਤਾ ਨਹੀਂ ਲੱਗਾ ਇਹਦਾ ਮਤਲਬ ਕੀ ਆ। ਗੁਰਮੁਖ ਨਾਦੰ ਗੁਰਮੁਖ ਵੇਦੰ ਦਾ ਅਰਥ ਕੀ ਆ? ਮੁੰਦਾ ਸੰਤੋਖ ਸ਼ਰਮਪਤ ਝੋਲੀ ਧਿਆਨ ਕੀ ਕਰਹਿ ਵਿਭੂਤ ਕੀ ਮਤਲਬ ਆ? ਤਿੱਥੇ ਸੀਤੋ ਸੀਤਾ ਮਹਿਮਾ ਮਾਹੇ ਕੀ ਮਤਲਬ ਆ? ਜੇ ਮੈਨੂੰ ਅਰਥ ਹੀ ਨਹੀਂ ਪਤਾ ਲੱਗੇ ਫਿਰ ਕੀ ਫਾਇਦਾ? ਸੋ ਇਸ ਲਈ ਬਾਣੀ ਦੀ ਵਿਚਾਰ ਕਰਨੀ ਜ਼ਰੂਰੀ ਆ। ਬਾਣੀ ਦੀ ਵਿਚਾਰ ਨਾਲ ਵਿਕਾਰਾਂ ਤੋਂ ਬਚ ਸਕਦੇ ਆ, ਮਾਇਆ ਦੇ ਪ੍ਰਭਾਵ ਤੋਂ ਬਚ ਸਕਦੇ ਆ, ਵਾਹਿਗੁਰੂ ਨਾਲ ਪਿਆਰ ਪੈ ਜਾਏਗਾ ਸਾਡਾ, ਉਹਦਾ ਸੁਭਾਅ ਉਹਦੇ ਗੁਣ ਵੇਖ ਕੇ। ਸੋ ਬਾਣੀ ਸਾਡੀ ਜ਼ਿੰਦਗੀ ਬਦਲ ਦਿੰਦੀ ਹੈ, ਸਾਨੂੰ ਸੱਚਖੰਡ ਪਹੁੰਚਾਉਣ ਦਾ ਮਾਰਗ ਦਿਖਾਉਂਦੀ ਆ। ਇਸ ਲਈ ਬਾਣੀ ਦੀ ਵਿਚਾਰ ਬਹੁਤ ਜ਼ਰੂਰੀ ਹੈ, ਕਰਨੀ ਹੀ ਕਰਨੀ ਹੈ। ਜਿਹੜਾ ਕਰ ਨਹੀਂ ਸਕਦਾ ਉਹ ਬਾਣੀ ਦੀ ਵਿਚਾਰ ਸੁਣੇ ਜ਼ਰੂਰ। ਸੁਣਨੀ ਵੀ ਜ਼ਰੂਰੀ ਹੈ, ਕਰਨੀ ਵੀ ਜ਼ਰੂਰੀ। ਜਿਹੜਾ ਕਰ ਨਹੀਂ ਸਕਦਾ ਉਹ ਸੁਣਨੀ ਉਹਦੇ ਲਈ ਜ਼ਰੂਰੀ ਆ, ਲਾਜ਼ਮੀ ਹੈ, ਉਹਨੂੰ ਆਪਣੇ ਜੀਵਨ ਵਿੱਚ ਢਾਲ ਦੇ ਹੌਲੀ ਹੌਲੀ। ਅੱਗੇ ਪੰਜਵਾਂ ਅਸੂਲ ਆ ਚਰਨ ਧੂੜ ਲੈਣੀ। ਨਾਮ ਜਪਣਾ, ਬਾਣੀ ਦੀ ਵਿਚਾਰ ਕਰਨੀ, ਸੰਗਤ ਕਰਨੀ, ਨਾਲ ਸੰਗਤ ਦੀ ਚਰਨ ਧੂੜ ਵੀ ਲੈਣੀ ਜ਼ਰੂਰੀ ਆ। ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀ ਗਤ ਪਾਹੈ। ਚਰਨ ਧੂੜ ਦੀ ਬਹੁਤ ਮਹਾਨਤਾ ਹੈ, ਇੱਕ ਸਪੈਸ਼ਲ ਵੀਡੀਓ ਵੀ ਬਣੀ ਹੈ ਇੱਥੇ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ। ਆਪਦੇ ਆਪ 'ਚ ਨਿਮਰਤਾ ਲਿਆਉਣੀ, ਸੁਭਾਅ ਬਦਲਣਾ। ਸੋ ਚਰਨ ਧੂੜ ਬਹੁਤ ਹੀ ਜ਼ਰੂਰੀ ਹੈ ਵਿਕਾਰਾਂ ਤੋਂ ਬਚਣ ਲਈ। ਸਿਮਰਨ ਕਰੋ, ਜੇ ਇਕੱਲੇ ਕਰ ਰਹੇ ਹੋ ਸਿਮਰਨ ਕਰੋ, ਕਰਕੇ ਬਾਹਰ ਆਓ, ਜਿਹੜੇ ਜੋੜੇ ਧਾਰ ਕੇ ਗੈਸ ਨੂੰ ਮਸਤਕ ਨਾ ਲਾਓ, ਵਾਹਿਗੁਰੂ ਦਾ ਸ਼ੁਕਰ ਕਰੋ। ਚਰਨ ਧੂੜ ਲੈਣੀ ਹੀ ਲੈਣੀ, ਜੋੜੇ ਤੁਹਾਡੇ ਨਹੀਂ ਆ, ਉਹ ਵਾਹਿਗੁਰੂ ਦੇ ਆ। ਤੁਸੀਂ ਵਾਹਿਗੁਰੂ ਕੀਤਾ ਨਾ। ਗੁਰੂ ਸਾਹਿਬ ਕੀ ਕਹਿੰਦੇ ਆ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ ਜੋ ਆਪ ਜਪੈ ਅਵਰਾ ਨਾਮ ਜਪਾਵੈ। ਸੋ ਚਰਨ ਧੂੜ ਲੈਣੀ ਹੀ ਲੈਣੀ ਹੈ। ਚਰਨ ਧੂੜ 'ਚ ਬਹੁਤ ਬਖਸ਼ਿਸ਼ਾਂ ਨੇ, ਨਿਮਰਤਾ ਆਉਂਦੀ, ਸੁਭਾਅ ਬਦਲ ਜਾਂਦਾ। ਇਸ ਲਈ ਰੱਬ ਦਾ ਪੰਜਵਾਂ ਅਸੂਲ ਆ, ਸੱਚਖੰਡ ਜਾਣ ਲਈ ਚਰਨ ਧੂੜ ਲੈਣੀ ਜ਼ਰੂਰੀ ਹੈ। ਗੁਰਮੁਖ ਗੁਰੂ ਦਾ ਰੂਪ ਹੁੰਦੇ ਨੇ, ਜਿੱਥੇ ਨਾਮ ਜਪੀਦਾ ਵਾ ਤੇ ਗੁਰੂ ਸਾਹਿਬ ਵੀ ਆਉਂਦੇ ਨੇ, ਤੇ ਗੁਰੂ ਸਾਹਿਬ ਦੀ ਚਰਨ ਧੂੜ ਵੀ ਮਿਲ ਜਾਂਦੀ ਆ, ਹਉਮੈ ਖਤਮ ਹੋ ਜਾਂਦੀ ਆ। ਤੇ ਹਉਮੈ ਖਤਮ ਹੋਵੇਗੀ ਫਿਰ ਪ੍ਰਕਾਸ਼ ਹੋਵੇਗਾ, ਪ੍ਰਕਾਸ਼ ਹੋਣਾ ਰੱਬ ਮਿਲ ਜੂਗਾ।
ਰੱਬ ਮਿਲਣਾ ਕੀ ਹੋਵੇਗਾ? ਫਿਰ ਸੱਚਖੰਡ ਪਹੁੰਚ ਜਾਵਾਂਗੇ, ਮਨੁੱਖਾ ਜਨਮ ਸਫਲਾ ਹੋ ਗਿਆ। ਗੁਰੂ ਸਾਹਿਬ ਖੁਦ ਵੀ ਲੈਂਦੇ ਨੇ। ਸੋ ਇਸ ਲਈ ਚਰਨ ਧੂੜ ਲੈਣੀ ਬਹੁਤ ਜ਼ਰੂਰੀ ਹੈ। ਛੇਵਾਂ ਨਿਯਮ, ਰੱਬ ਦਾ ਸੇਵਾ ਜ਼ਰੂਰ ਕਰਨੀ ਹੈ। ਸੰਗਤ ਦੀ ਸੇਵਾ ਹੀ ਕਰਨੀ ਹੀ ਕਰਨੀ। ਝੂਠੇ ਭਾਂਡਿਆਂ ਦੀ ਕਰੋ, ਲੰਗਰ ਦੀ ਕਰੋ, ਝਾੜੂ ਪੋਚੇ ਦੀ ਕਰੋ। ਗੁਰੂ ਸਾਹਿਬ ਦਾ ਪ੍ਰਕਾਸ਼ ਹੈ, ਕੋਈ ਸੇਵਾ ਨਹੀਂ ਮਿਲਦੀ, ਚੌਰ ਦੀ ਕਰ ਲਓ। ਕੋਈ ਵੀ ਸੇਵਾ ਮਿਲੇ, ਕੋਈ ਸੰਗਤ ਵਿੱਚ ਮਿਲੇ, ਸੇਵਾ ਲਈ ਕਵੇ, ਤਤਪਰ ਤਿਆਰ ਹੀ ਰਹਿਣਾ, ਮਨਾ ਨਹੀਂ ਕਰਨਾ, ਬਹਾਨੇ ਨਹੀਂ ਬਣਾਉਣੇ ਕਿ ਨਹੀਂ ਇੰਝ ਨਹੀਂ ਉਂਝ ਨਹੀਂ। ਕਿਉਂ? ਸੇਵਾ ਕਰਨ ਨਾਲ ਵੀ ਮਨ ਦੀ ਮੈਲ ਧੁੱਪਦੀ ਆ, ਹਉਮੈ ਮਰਦੀ ਆ, ਪਿਛਲੇ ਮਾੜੇ ਕਰਮ ਸੰਸਕਾਰ ਖਤਮ ਹੁੰਦੇ ਨੇ। ਤੇ ਗੁਰਸਿੱਖ ਪਿਆਰਾ ਮਿਲਿਆ ਸੀ, ਕਹਿੰਦਾ ਮੈਨੂੰ ਜਦੋਂ ਮੈਂ ਪਰ ਜੂਠੇ ਬਰਤਨਾਂ ਦੀ ਸੇਵਾ ਕਰਦਾ ਨਾ, ਮੈਨੂੰ ਅੰਮ੍ਰਿਤ ਰਸ ਹੀ ਬਹੁਤ ਜ਼ਿਆਦਾ ਆਉਂਦਾ, ਇੰਨੀ ਬਖਸ਼ਿਸ਼ ਆ ਨਾ ਬਿਆਨ ਨਹੀਂ ਕਰ ਸਕਦਾ। ਜਦੋਂ ਜੂਠੇ ਬਰਤਨਾਂ ਦੀ ਸੇਵਾ ਕਰਦਾ ਇੰਨਾ ਜ਼ਿਆਦਾ ਅੰਮ੍ਰਿਤ ਰਸ ਆਉਂਦਾ, ਜੀਵਨ ਪਵਿੱਤਰ ਹੋ ਜਾਂਦਾ। ਜਿਵੇਂ ਭਾਂਡਿਆਂ ਤੋਂ ਮੈਲ ਉਤਰਦੀ ਆ ਨਾ, ਗੰਦਗੀ ਉਤਰਦੀ, ਉਵੇਂ ਸਾਡੇ ਮਾੜੇ ਕਰਮ ਧੁੱਪਦੇ ਨੇ, ਵਿਕਾਰਾਂ ਦੀ ਮੈਲ, ਮਾੜੇ ਕਰਮਾਂ ਦੀ ਮੈਲ ਉਤਰਦੀ ਹੌਲੀ ਹੌਲੀ, ਫਿਰ ਐਂ ਪ੍ਰਕਾਸ਼ ਹੋ ਜਾਏਗਾ, ਰੱਬ ਮਿਲ ਜੂਗਾ, ਸੱਚਖੰਡ ਪਹੁੰਚ ਜਾਈਦਾ। ਸੋ ਸੇਵਾ ਬਹੁਤ ਜ਼ਰੂਰੀ ਹੈ। ਕੋਈ ਵੀ ਸੇਵਾ, ਜੋੜੇ ਪਾਲਸ਼ ਦੀ, ਚਰਨ ਧੂੜ ਦੀ, ਗੁਰਸਿੱਖਾਂ ਨੂੰ ਪੱਖਾ ਝੱਲਣ ਦੀ, ਹਵਾ ਝੱਲਣ ਦੀ, ਕੋਈ ਵੀ ਸੇਵਾ ਕਰਨੀ ਹੀ ਕਰਨੀ ਆ। ਮਾਣ ਨਹੀਂ ਕਰਨਾ ਉਸ ਚੀਜ਼ ਦਾ ਕਿ ਮੈਂ ਕਰਦਾ, ਬਸ ਸ਼ੁਕਰਾਨਾ ਹੀ ਕਰਨਾ। ਗੁਰੂ ਸਾਹਿਬ ਸ਼ੁਕਰ ਆ, ਸ਼ੁਕਰ ਆ ਤੇਰਾ ਕਿ ਤੂੰ ਮੈਨੂੰ ਸੇਵਾ ਦੇ ਕਾਬਿਲ ਸਮਝਿਆ, ਮੈਨੂੰ ਸੇਵਾ ਬਖਸ਼ੀ। ਚੁੱਪ ਕਰਕੇ ਆਪਣੀ ਸੇਵਾ ਕਰਦੇ ਰਹਿਣਾ। ਇਹ ਨਹੀਂ ਸੇਵਾ ਕਰਦੇ ਨਾਲ ਗੱਪਾਂ ਤੇ ਗੱਪਾਂ ਗੱਪਾਂ, ਨਾ, ਸੇਵਾ ਕਰੋ ਨਾਲ ਵਾਹਿਗੁਰੂ, ਸੇਵਾ ਵਾਹਿਗੁਰੂ ਦਾ ਸੋਨੇ ਦੇ ਸੁਹਾਗੇ ਵਾਲਾ ਕੰਮ। ਸੋ ਇਸ ਲਈ ਸੇਵਾ ਵੀ ਸਿਰਫ ਅੰਮ੍ਰਿਤਧਾਰੀ ਦੀ ਪ੍ਰਵਾਨ ਹੈ। ਸੇਵਾ ਕਰਨੀ ਆ ਬਹੁਤ ਜ਼ਰੂਰੀ ਹੈ। ਦੇਖੋ ਨਾ, ਦੂਜੇ ਪਾਤਸ਼ਾਹ ਨੇ ਸੇਵਾ ਕੀਤੀ, ਗੱਤਾ ਗੱਦੀ ਮਿਲ ਗਈ, ਕਹਿੰਦੇ ਤੂੰ ਲੈਣਾ ਮੈਂ ਦੇਣਾ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਨੇ ਪਾਣੀ ਢੋਈ, ਗਾਗਰ ਦੀ ਸੇਵਾ ਕਿੰਨੇ ਸਾਲ ਕੀਤੀ, ਬਣੇ ਬੁਢੇਪੇ ਵਿੱਚ ਕਿੰਨੀਆਂ ਬਖਸ਼ਿਸ਼ਾਂ ਮਿਲੀਆਂ। ਸੋ ਐਵੇਂ ਸੱਤਵਾਂ ਨਿਯਮ ਅਸੂਲ ਆ, ਅਰਦਾਸ ਜ਼ਰੂਰ ਕਰਨੀ, ਆਪਣੀ ਅਰਦਾਸ ਕਰਨੀ। ਕੋਈ ਸੁੱਖ ਆ, ਕੋਈ ਦੁੱਖ ਆ, ਕੋਈ ਦਿੱਕਤ ਆ, ਕੋਈ ਪਰੇਸ਼ਾਨੀ, ਕੋਈ ਵੀ ਨੀਡਸ ਆ, ਕੋਈ ਵੀ ਤੁਹਾਡੀ ਲੋੜ ਆ, ਖੁਦ ਅਰਦਾਸ ਆਪਦੀ ਕਰਨੀ ਆ। ਮਾਨ ਮੰਗੋ, ਤਾਨ ਮੰਗੋ, ਧਨ ਸੁੱਤ ਲਖਮੀ ਦੇ, ਲਖਮੀ ਸੁੱਤ ਦੇ, ਮੰਗਣਾ ਵਾ ਰੱਬ ਤੋਂ ਮੰਗਣਾ, ਹੋਰ ਕਿੱਥੋਂ ਮੰਗਣਾ? ਇੱਛਾ ਪੂਰਾ ਕਰ ਸਰਬ ਸੁੱਖ ਦਾਤਾ ਹਰ, ਇੱਛਾ ਪੂਰੀ ਕਰਨਾ। ਸਾਡਾ ਪਿਓ ਬੱਚਾ ਕਿੱਥੋਂ ਮੰਗਦਾ ਚੀਜ਼ਾਂ? ਆਪਦੇ ਪਿਓ ਤੋਂ ਮੰਗਦਾ ਨਾ, ਤੇ ਫਿਰ ਪਿਓ ਤੋਂ ਅਸੀਂ ਮੰਗਣਾ। ਜੋ ਲੋੜ ਆ ਮੰਗੋ। ਭਗਤਾਂ ਨੇ ਇਹ ਕਹਿਣਾ, ਭੁੱਖੇ ਭਗਤਾਂ ਨਾਲ ਕੀਜੈ ਇਹ ਮਾਲਾ ਆਪਣੀ ਰੀਜੈ। ਫਰੈਂਡ ਕਹਿੰਦੇ ਮੈਂ ਨਾ ਹੀ ਕੀਤਾ ਲੱਭੋ ਇੱਕ ਨਾਮ ਤੇਰਾ ਨਾ ਫੱਬੋ। ਕਹਿੰਦਾ ਮੈਨੂੰ ਘਿਓ ਦੇ, ਗਾਂ ਦੇ, ਬਿਸਤਰਾ ਦੇ, ਮੇਰੇ ਲੋੜਾਂ ਨੇ। ਸੋ ਜੋ ਲੋੜਾਂ ਨੇ ਉਹ ਮੰਗਣੀਆਂ ਰੱਬ ਤੋਂ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਉਹਦੇ ਘਾਟਾ ਥੋੜਾ ਕਿਆ ਚੀਜ਼ ਦਾ। ਮੰਗੋ, ਜੋ ਮੰਗ ਸਹੀ ਆ, ਗੁਰਮਤਿ ਅਨੁਸਾਰ ਸਹੀ ਹੈ, ਮੰਗੋ।
ਚੰਗਾ ਪਰਿਵਾਰ ਮੰਗੋ, ਸੱਚਖੰਡ ਚੋਂ ਬੱਚੇ ਮੰਗੋ, ਸੱਚਖੰਡ ਤੋਂ ਵਹੁਟੀ ਮੰਗੋ, ਬਖਸ਼ਿਸ਼ ਵਾਲੀ ਰੂਹ ਮੰਗੋ। ਚੰਗੀ ਮੰਗ ਰੱਖੋਗੇ, ਗੁਰੂ ਸਾਹਿਬ ਸੁਣਨਗੇ। ਸਮਾਂ ਲੱਗ ਸਕਦਾ, ਪਰ ਮੰਗ ਪੂਰੀ ਜ਼ਰੂਰ ਹੋਵੇਗੀ, ਗੁਰਮਤਿ ਅਨੁਸਾਰ ਸਹੀ ਹੋਵੇ। ਤੁਹਾਡਾ ਅੱਗਾ ਸੁਧਰ ਜਾਏਗਾ, ਗੁਰਸਿੱਖੀ ਆ ਜਾਏਗੀ ਪਰਿਵਾਰ 'ਚ। ਤੇ ਜੇ ਮੰਗ ਹੀ ਨਹੀਂ ਸਹੀ, ਮੰਗ ਹੀ ਨਹੀਂ ਮੰਗੀ ਰੱਬ ਤੋਂ, ਫਿਰ ਉਹੋ ਜਿਹੀ ਮਿਲ ਜਾਏਗੀ, ਕੋਈ ਪਾਰਲਰ ਵਾਲੀ ਮਿਲ ਗਈ, ਜਾਂ ਬੱਚੇ ਉਹੋ ਜਿਹੇ ਪੈਦਾ ਹੋ ਜਾਣਗੇ। ਸੋ ਮੰਗੋ ਰੱਬ ਤੋਂ ਬਖਸ਼ਿਸ਼ਾਂ ਮੰਗੋ, ਰੱਬੀ ਰੂਹਾਂ ਮੰਗੋ, ਸੁਭਾਅ ਮੰਗੋ, ਆਪਦੇ ਵਰਗਾ ਜੀਵਨ ਵਾਹਿਗੁਰੂ ਬਣਾਓ ਸਾਡਾ, ਮੰਗੋ। ਮੰਗਣਾ ਹੀ ਮੰਗਣਾ ਵਾ, ਮੰਗਣ ਦੀ ਕੋਈ ਮਨਾਹੀ ਨਹੀਂ। ਨਾਲੇ ਅਰਦਾਸ ਕਰੋ ਗੁਰੂ ਸਾਹਿਬ ਜੀ, ਜਿਸ ਵਾਸਤੇ ਮਨੁੱਖਾ ਦੇਹੀ ਬਖਸ਼ੀ ਹੈ ਨਾ, ਉਹ ਕਾਰਜ ਇਸ ਜਨਮ ਵਿੱਚ ਪੂਰਾ ਕਰਾਓ। ਅਬ ਕੀ ਬਾਰ ਬਖਸ਼ ਬੰਦੇ ਕੋ, ਬੌਰ ਨਾ ਪਾਓ ਜਲ ਫੇਰਾ। ਪੱਕਾ ਨਿਯਮ ਰੱਖੋ ਵੀ ਮੰਗਣਾ ਹੀ ਮੰਗਣਾ। ਤੇ ਇੱਕ ਹੋਰ ਗੁਰਸਿੱਖੀ ਦੀ ਦਾਤ ਪੀੜ੍ਹੀ ਦਰ ਪੀੜ੍ਹੀ ਨਹੀਂ ਮੰਗਣੀ, ਜੁਗੋ ਜੁਗ ਪੀੜ੍ਹੀ ਦਰ ਪੀੜ੍ਹੀ ਮੰਗੋ, ਤੇ ਕਦੇ ਮੁੱਕੇ ਹੀ ਨਾ। ਗੁਰੂ ਸਾਹਿਬ ਜੀ ਗੁਰਸਿੱਖੀ ਦੀ ਦਾਤ ਬਖਸ਼ੋ। ਤੁਸੀਂ ਸਮਝਾਈ ਨਾ ਵੈਲਿਊ ਸਾਨੂੰ, ਤੁਸੀਂ ਸਾਨੂੰ ਕੀਮਤ ਦੱਸੀ ਨਾ ਗੁਰਸਿੱਖੀ ਕੀ ਆ, ਕਿੰਨੀ ਅਨਮੋਲ ਆ, ਫਿਰ ਬਖਸ਼ੋ ਨਾ, ਤੁਹਾਡੇ ਕੋਲ ਕਿਹੜਾ ਘਾਟਾ ਕਿਸੇ ਚੀਜ਼ ਦਾ। ਸੋ ਇਸ ਲਈ ਇਹ ਸਾਡੇ ਪਰਿਵਾਰ ਵਿੱਚ ਜੁਗੋ ਜੁਗ ਪੀੜ੍ਹੀ ਦਰ ਪੀੜ੍ਹੀ ਗੁਰਸਿੱਖੀ ਦੀ ਦਾਤ ਬਖਸ਼ੋ। ਹਮੇਸ਼ਾ ਅਰਦਾਸ ਕਰਨੀ ਹੈ, ਚਾਹੇ ਦੁੱਖ ਆ ਚਾਹੇ ਸੁੱਖ ਆ, ਕੋਈ ਦਿੱਕਤ ਆ ਕੋਈ ਪ੍ਰੋਬਲਮ ਆ, ਰੱਬ ਨੂੰ ਅਰਦਾਸ ਕਰਨੀ ਕਰਨੀ, ਵਾਹਿਗੁਰੂ ਮਿੰਨਤ ਤਰਲਾ ਉਹਦਾ ਕਰਨਾ ਹੀ ਕਰਨਾ। ਬਖਸ਼ਿਸ਼ਾਂ ਮੰਗਦੇ ਹੀ ਰਹਿਣਾ। ਬਸ ਜੇ ਬੱਚਾ ਨੀ ਮਾਂ ਪਿਓ ਪਿੱਛੇ ਪੈ ਜਾਂਦਾ, ਜਿਵੇਂ ਉਹਨੇ ਆਂਦਾ ਮੈਨੂੰ ਸਾਈਕਲ ਹੀ ਲੈ ਕੇ ਦਿਓ, ਮੈਂ ਪਿੱਛੇ ਹੀ ਪਿਆ ਰਹਿੰਦਾ, ਪਿਓ ਨਹੀਂ ਲੈ ਕੇ ਦਿੰਦਾ, ਪਿਆ ਹੀ ਰਹਿੰਦਾ, ਪਰ ਹਾਰ ਕੇ ਪਿਓ ਨੂੰ ਦੇਣੀ ਪੈਂਦੀ ਚੀਜ਼। ਸੋ ਵੀ ਵਾਹਿਗੁਰੂ ਪਿੱਛੇ ਕਹੋ, ਤੂੰ ਮੇਰਾ ਪਿਤਾ ਤੂੰ ਮੇਰਾ ਮਾਤਾ, ਮੰਗੋ ਨਾ। ਤੂੰ ਸਮਰੱਥ ਆ। ਦੁਨਿਆਈ ਪਿਤਾ ਤਾਂ ਹੋ ਸਕਦਾ ਵੀ ਕਿਸੇ ਗੱਲੋਂ ਸਮਰੱਥ ਨਾ ਹੋਵੇ, ਜਾਂ ਉਹਦੀ ਇਨਕਮ ਥੋੜ੍ਹੀ ਹੋਵੇ, ਜਾਂ ਉਹਨੂੰ ਸਾਈਕਲ ਮਹਿੰਗਾ, ਜਾਂ ਉਹਦੇ ਕੋਲ ਆਪਣੀ ਸੇਵਿੰਗ ਨਾ ਹੋਵੇ, ਓਨੇ ਪੈਸੇ ਨਾ ਜੁੜੇ ਹੋਣ, ਪਰ ਜਿਹੜਾ ਅਧਿਆਤਮਿਕ ਪਿਤਾ ਸਾਡਾ ਉਹ ਤਾਂ ਨਹੀਂ ਨੰਗ, ਉਹਦੇ ਕੋਲ ਤਾਂ ਕਿਸੇ ਚੀਜ਼ ਦੀ ਕਮੀ ਨਹੀਂ ਆ, ਉਹਦਾ ਬਖਸ਼ਿਸ਼ਾਂ ਦਾ ਭੰਡਾਰ ਭਰੇ ਪਏ ਹੁੰਦੇ। ਨਾ ਉਹਦੇ ਕੋਲ ਭਗਤੀ ਦੀ ਕਮੀ, ਨਾ ਉਹਦੇ ਕੋਲ ਨਾਮ ਦੀ ਦਾਤ ਦੀ ਕਮੀ, ਨਾ ਸਿਮਰਨ, ਕੋਈ ਕਮੀ ਨਹੀਂ ਆ। ਫਿਰ ਮੰਗੋ ਨਾ। ਸੋ ਮੰਗਦੇ ਹੀ ਰਹਿਣਾ ਗੁਰਮਤਿ ਅਨੁਸਾਰ ਜੋ ਬਖਸ਼ਿਸ਼ਾਂ ਨੇ, ਜੋ ਲੋੜਾਂ ਨੇ, ਜੋ ਜ਼ਰੂਰਤਾਂ ਨੇ, ਉਹ ਮੰਗਣੀਆਂ ਹੀ ਮੰਗਣੀਆਂ ਵਾਹਿਗੁਰੂ ਤੋਂ। ਆਪਦੀ ਅਰਦਾਸ ਖੁਦ ਕਰਨ। ਇਹ ਨਹੀਂ ਵੀ ਗੁਰੂ ਗ੍ਰੰਥੀਆਂ ਦੇਤਾ ਸੌ ਮੇਰੀ ਅਰਦਾਸ ਕਰਦੇ। ਕਿਉਂ? ਗ੍ਰੰਥੀ ਰੱਬ ਨਾਲ ਜ਼ਿਆਦਾ ਬਣਦੀ, ਆਪਣਾ ਦੁਸ਼ਮਣ ਆ। ਜਾਂ ਕਿਤੇ ਲਿਖਿਆ ਰੱਬ ਨੇ ਵੀ ਤੇਰੀ ਅਰਦਾਸ ਨਹੀਂ ਪ੍ਰਵਾਨ ਹੋਣੀ। ਜੇ ਤੁਸੀਂ ਰੱਬ ਦੇ ਅਸੂਲ ਮੰਨ ਰਹੇ ਹੋ, ਜੇ ਅੰਮ੍ਰਿਤਧਾਰੀ ਹੋ, ਸੰਗਤ ਕਰਦੇ ਹੋ, ਸਿਮਰਨ ਕਰਦੇ ਹੋ, ਚਰਨ ਧੂੜ ਲੈਂਦੇ ਹੋ, ਬਾਣੀ ਦੀ ਵਿਚਾਰ ਕਰਦੇ ਹੋ, ਕੋਈ ਵਰਜਕ ਰਹਿਤ ਨਹੀਂ ਕੀਤੀ, ਕਕਾਰ ਪੂਰੇ ਨੇ, ਤੁਹਾਡੀ ਅਰਦਾਸ ਪ੍ਰਵਾਨ ਹੋਵੇਗੀ ਜੇ ਗੁਰਮਤਿ ਅਨੁਸਾਰ ਸਹੀ ਆ। ਸੋ ਇਸ ਲਈ ਆਪਣੀ ਅਰਦਾਸ ਖੁਦ ਕਰਨੀ, ਹਮੇਸ਼ਾ ਮੰਗਦੇ ਰਹਿਣਾ। ਉਸ ਤੋਂ ਅੱਗੇ ਅੱਠਵਾਂ ਨਿਯਮ ਆ ਸੁਭਾਅ ਬਦਲਣਾ।
ਭਾਵ ਕਿ ਆਪਣਾ ਸੁਭਾਅ ਜ਼ਰੂਰ ਬਦਲਣਾ, ਵਧੀਕੀ ਨੂੰ ਜਰਨਾ। ਜੇ ਕਿਸੇ ਨੇ ਮਾੜਾ ਕਹਿਤਾ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਐਵੇਂ ਨਹੀਂ ਕਿਹਾ ਜੇ ਕਿਸੇ ਨੇ ਕੋਈ ਮਾੜਾ ਕਹਿਤਾ ਮਾਫ ਕਰ ਦੇਣਾ, ਭੁੱਲ ਜਾਣਾ, ਕੋਈ ਗੱਲ ਨਹੀਂ। 2 ਮਿੰਟ ਜੁੰਡੋ ਜੁੰਡੀ ਹੁੰਦੇ ਆ, 5-7 ਮਿੰਟ ਬਾਅਦ ਫਿਰ ਚੰਗੇ ਭਲੇ। ਸੋ ਬੱਚਿਆਂ ਕੋਲ ਕੋਈ ਗੱਲ ਨਹੀਂ, ਕਹਿੰਦੇ ਮਾੜਾ ਕਹਿਤਾ ਕੋਈ ਗੱਲ ਨਹੀਂ, ਠੀਕ ਆ ਵਾਹਿਗੁਰੂ, ਮੇਰੇ 'ਚ ਕਮੀ ਹੋਵੇਗੀ। ਅਹਿਰਨ ਜਿਉ ਸਿਰ ਦੇ ਮਨ ਤਨ ਆਗੇ ਰੱਖ ਕੇ ਉਹ ਵੀ ਸੇਵ ਕਰੇ। ਅਸਥੀ ਸਿਰ ਜਿਉ ਅੰਕੁਸ਼ ਹੈ, ਅਹਿਰਨ ਜਿਉ ਸਿਰ ਦੇ। ਅਹਿਰਨ ਕਿਵੇਂ ਹੁੰਦਾ? ਲੋਹਾ ਕਿਵੇਂ ਹੈ? ਪੂਰਾ ਆਪਦੇ ਆਪ ਚ ਝੁਕ ਜਾਣਾ, ਧੱਕਾ ਕਰ ਰਿਹਾ, ਜਰ ਜਾਣਾ, ਕਿਉਂਕਿ ਫਿਰ ਕੀ ਹੋਊਗਾ? ਇਉਂ ਗੁਰਮੁਖ ਆਪ ਨਿਵਾਰੀਏ ਸਭ ਰਾਜ ਸ੍ਰਿਸ਼ਟ ਕਾ ਲੈ। ਫਿਰ ਬਖਸ਼ਿਸ਼ਾਂ ਬਹੁਤ ਹੋਣਗੀਆਂ, ਬਹੁਤ। ਦੇਹੀ ਰੋਗ ਨ ਲੱਗਈ ਪੱਲੇ ਸਭ ਕਿਛ ਪਾਏ, ਫਿਰ ਬਹੁਤ ਬਖਸ਼ਿਸ਼ਾਂ ਹੋਣਗੀਆਂ। ਜਿਹੜਾ ਵੀ ਗੁਰਸਿੱਖ ਆ, ਸਿੰਘ ਜਾਂ ਸਿੰਘਣੀ ਕੋਈ ਵੀ ਆ, ਬੱਚਾ ਬੱਚੀ, ਜਿਹੜਾ ਵਧੀਕੀ ਨੂੰ ਜਰਦਾ ਨਾ, ਵਾਹਿਗੁਰੂ ਤੇ ਬਹੁਤ ਬਖਸ਼ਿਸ਼ ਕਰਦੇ ਆ, ਬਹੁਤ ਬਖਸ਼ਿਸ਼ ਕਰਦੇ। ਵੇਖ ਲਿਓ, ਕੋਈ ਵੇਖ ਲਿਓ, ਜਿਹੜੇ ਪਰਿਵਾਰ ਵਿੱਚ ਜਿਹੜਾ ਬੱਚਾ ਬੱਚੀ ਸਿੰਘ ਸਿੰਘਣੀ ਵਧੀਕੀ ਨੂੰ ਜਰਦਾ ਹੋਵੇ, ਅੱਗੋਂ ਜਵਾਬ ਨਾ ਦਿੰਦਾ ਹੋਵੇ, ਉਸ ਗੱਲ ਨੂੰ ਸਹਿੰਦਾ ਹੋਵੇ, ਉਹ ਤੇ ਬਹੁਤ ਬਖਸ਼ਿਸ਼ ਹੋਵੇ, ਉਹਦੀ ਸਿਮਰਨ ਸੁਰਤੀ ਬਹੁਤ ਵਧੀਆ ਹੋਵੇਗੀ, ਬਹੁਤ ਹੀ ਵਧੀਆ ਹੋਵੇਗੀ। ਸੋ ਰੱਬ ਦਾ ਸੁਭਾਅ ਹੈ। ਮਨ ਕਿਉ ਬੈਰਾਗ ਕਰੇਗਾ ਸਤਿਗੁਰ ਮੇਰਾ ਪੂਰਾ। ਕਾਹਦੀ ਫਿਕਰ ਆ? ਹਮੇਸ਼ਾ ਸ਼ੁਕਰਾਨੇ 'ਚ ਰਹਿਣਾ, ਲੜਨਾ ਨਹੀਂ ਕਿਸੇ ਨਾਲ, ਝੂਠ ਨਹੀਂ ਮਾਰੀ ਜਾਣੇ ਐਵੇਂ, ਠੱਗੀਆਂ ਨਹੀਂ ਮਾਰੀ ਜਾਣੀਆਂ, ਸੁਭਾਅ ਬਦਲਣਾ, ਚੋਰੀ ਨਹੀਂ ਕਰਨੀ, ਨਿੰਦਾ ਨਹੀਂ ਕਰਨੀ, ਚੁਗਲੀਆਂ ਨਹੀਂ ਕਰਨੀ, ਇਹ ਕੰਮ ਕੋਈ ਨਹੀਂ ਕਰਨਾ। ਉਹ ਕੰਮ ਕੋਈ ਨਹੀਂ ਕਰਨਾ ਜਿਹੜਾ ਕੰਮ ਗੁਰੂ ਸਾਹਿਬ ਚੰਗਾ ਨਹੀਂ ਲੱਗਦਾ। ਸਭ ਦਾ ਭਲਾ ਹੀ ਮੰਗਣਾ, ਹਮੇਸ਼ਾ ਸਰਬੱਤ ਦਾ ਭਲਾ। ਜੇ ਮਾੜਾ ਵੀ ਕਹਿਣੇ ਕਹਤਾ ਫਿਰ ਵੀ ਕੋਈ ਗੱਲ ਨਹੀਂ, ਵਾਹਿਗੁਰੂ ਭਲਾ ਕਰੇ, ਵਾਹਿਗੁਰੂ ਸੁਮੱਤ ਬਖਸ਼। ਹਮੇਸ਼ਾ ਹੀ ਬਖਸ਼ਿਸ਼ ਮੰਗਦੇ ਰਹਿਣਾ, ਹਮੇਸ਼ਾ ਹੀ ਸਰਬੱਤ ਦਾ ਭਲਾ ਮੰਗਣਾ। ਸੋ ਇਹ ਅੱਠਵਾਂ ਨਿਯਮ ਆ। ਨੌਵਾਂ ਨਿਯਮ ਆ, ਦਸਵੰਧ ਜ਼ਰੂਰ ਕੱਢਣਾ। ਇਹ ਨਹੀਂ ਮੇਰੇ ਵਰਗਾ ਆਖੇ ਯਾਰ ਜਦੋਂ ਤੱਕ 100 ਰੁਪਇਆ ਦੇਣਾ ਹੋਵੇ ਉਦੋਂ ਤੱਕ ਤਾਂ ਸੌਖਾ, ਪਰ ਜਦੋਂ ਹਜ਼ਾਰਾਂ ਦੇਣ ਦੀ ਗੱਲ ਆਵੇ ਉਦੋਂ ਔਖਾ ਲੱਗੇ। ਨਹੀਂ, ਦਸਵੰਧ ਦੀ ਕਮਾਈ ਕੱਢਣੀ ਹੀ ਕੱਢਣੀ। ਉਹਦੇ ਨਾਲ ਕੀ ਹੁੰਦਾ ਵਾ, ਮਾਇਆ ਵਿੱਚ ਬਰਕਤ ਪੈਂਦੀ ਹੈ। ਤੇ ਲక్ష్ਮੀ ਨੂੰ ਹੁਕਮ ਵੀ ਆ ਵਾਹਿਗੁਰੂ ਦਾ ਕਿ ਜਿਹੜਾ ਗੁਰਸਿੱਖ ਦਸਵੰਧ ਕੱਢਦਾ ਉਹਦੇ ਘਰ ਵਿੱਚ ਬਰਕਤ ਪਾਉਣੀ ਪਾਉਣੀ, ਕਦੇ ਘਾਟ ਨਹੀਂ ਆਉਣੀ। ਸੰਗਤ ਵਿੱਚ ਬਹੁਤ ਐਵੇਂ ਦੀਆਂ ਸਟੋਰੀਆਂ ਨੇ ਕਿ ਜਿਨ੍ਹਾਂ ਜਿਨ੍ਹਾਂ ਨੇ ਦਸਵੰਧ ਕੱਢਦੇ ਰਹੇ ਆ ਜਾਂ ਕੱਢਦੇ ਆ ਰਹੇ ਨੇ, ਉਹਨਾਂ ਘਰ ਬਖਸ਼ਿਸ਼ਾਂ ਦੇ ਭੰਡਾਰ ਹੀ ਭੰਡਾਰ ਨੇ। ਸੋ ਦਸਵੰਧ ਸਹੀ ਜਗ੍ਹਾ ਵਰਤਣਾ, ਇਹ ਨਹੀਂ ਉਵੇਂ ਸਾਡੇ ਉਵੇਂ ਅਸੀਂ ਬੜੇ ਜਦੋਂ ਆਮ ਤੌਰ ਤੇ ਕਹਿ ਦਿੰਦੇ ਆ ਵੀ ਜਦੋਂ ਕੋਈ ਧਾਰਮਿਕ ਗੱਲ ਹੁੰਦੀ ਆ ਉਦੋਂ ਅਸੀਂ ਗਲਿਆਂ ਦੇ ਨੋਟ ਕੱਢ ਲੈਂਦੇ ਆ, ਜਦੋਂ ਹੋਟਲਾਂ ਤੇ, ਪੱਬਾਂ ਤੇ, ਕਲੱਬਾਂ ਤੇ ਜਾਣਾ ਹੋਵੇ ਤੇ ਉਦੋਂ ਪੈਸਿਆਂ ਦੇ ਨੋਟ ਐਵੇਂ ਡਾਈ ਜਾਣਗੇ।
ਸਿੱਖ ਨੇ ਕਦੇ ਅਯਾਸ਼ੀ ਨਹੀਂ ਕਰਨੀ, ਪੈਸੇ ਦੀ ਗਲਤ ਵਰਤੋਂ ਨਹੀਂ ਕਰਨੀ, ਗਲਤ ਜਗ੍ਹਾ ਨਹੀਂ ਲਾਉਣਾ। ਪੈਸਾ ਹਮੇਸ਼ਾ ਦਸਵੰਧ ਗੁਰਸਿੱਖਾਂ ਵਿੱਚ ਲਾਉਣਾ। ਆਪਣੇ ਹੱਥੀਂ ਲਾਓ, ਹੱਥੀਂ ਨਹੀਂ ਲਾ ਸਕਦੇ ਉੱਥੇ ਲਾਓ ਜਿੱਥੇ ਤੁਹਾਨੂੰ ਪਤਾ ਵੀ ਨਹੀਂ ਵਰਤੋਂ ਸਹੀ ਹੋਵੇਗੀ। ਐਵੇਂ ਨਹੀਂ ਕੋਈ ਕੋਨਾ ਮੋਨਾ ਆਇਆ, ਕੋਈ ਸ਼ਰਾਬੀ ਨਸ਼ੇੜੀ ਆਇਆ, ਉਹਨੂੰ ਪੈਸੇ ਦੇ ਤੇ ਉਹਨੂੰ ਆਟਾ ਪਾ ਤਾ। ਪੈਸੇ ਦੀ ਕਦੇ ਵੀ ਗਲਤ ਵਰਤੋਂ ਨਹੀਂ ਹੋਣੀ। ਇਹ ਚੀਜ਼ਾਂ ਸਿਮਰਨ ਸੁਰਤੀ ਦਾ ਫਰਕ ਪਾਉਂਦੀਆਂ ਨੇ, ਤੁਹਾਡੀ ਬਰਕਤ ਮਾਇਆ ਤੇ ਫਰਕ ਪੈਂਦਾ ਹੈ। ਸੋ ਹਮੇਸ਼ਾ ਧਿਆਨ ਰੱਖਣਾ ਪੈਸਾ ਗਲਤ ਨਾ ਹੋਵੇ, ਕੋਈ ਲਾਲਚ ਦਾ ਨਾ ਹੋਵੇ, ਕੋਈ ਠੱਗੀ ਦਾ ਨਾ ਹੋਵੇ, ਕੋਈ ਬੇਈਮਾਨੀ ਦਾ ਨਾ ਹੋਵੇ, ਕੋਈ ਚੋਰੀ ਦਾ ਨਾ ਹੋਵੇ, ਵੱਢੀ ਦਾ ਨਾ ਹੋਵੇ, ਹੱਕ ਸੱਚ ਦਾ ਹੋਵੇ। ਤੇ ਗਲਤ ਪੈਸਾ ਆਏਗਾ ਉਹ ਕੀ ਹੋਵੇਗਾ? ਤੁਹਾਡੇ ਧੀਆਂ ਪੁੱਤ ਕਰਪਟ ਹੋ ਜਾਣਗੇ। ਵੇਖੋ ਜਿਹੜੇ ਨੇਤਾ ਲੋਕ ਹੁੰਦੇ ਆ ਜਾਂ ਪੁਲਿਸ ਵਾਲੇ ਖਾਸ ਤੌਰ ਤੇ, ਜਿਹੜੇ ਵੀ ਨਜਾਇਜ਼ ਪੈਸਾ ਲੈਂਦੇ ਨੇ, ਠੱਗੀ ਮਾਰਦੇ ਨੇ, ਹਰਾਮ ਦੀ ਕਮਾਈ ਖਾਂਦੇ ਨੇ, ਉਹਨਾਂ ਦੇ ਧੀਆਂ ਪੁੱਤਰ ਹਮੇਸ਼ਾ ਕਰੈਕਟਰਲੈਸ ਹੁੰਦੇ ਆ, ਚਰਿੱਤਰਹੀਣ ਹੁੰਦੇ ਆ। ਧੀ ਦੇ ਲੱਛਣ ਸਹੀ ਨਹੀਂ ਹੋਣਗੇ, ਪੁੱਤ ਨਸ਼ੇੜੀ ਹੋਵੇਗਾ, ਸ਼ਰਾਬੀ ਹੋਵੇਗਾ, ਪਤਨੀ ਦੇ ਲੱਛਣ ਸਹੀ ਨਹੀਂ ਹੋਣਗੇ, ਘਰ ਵਾਲੇ ਲੱਛਣ ਵਧੀਆ ਨਹੀਂ ਹੋਣਗੇ, ਕਿਉਂਕਿ ਉਹ ਮਾੜੇ ਪੈਸੇ ਨਾਲ ਉਹਦੀ ਸੋਚ ਖਰਾਬ ਕਰਦੇ ਨੇ, ਸੋਚ ਬਦਲਦੇ ਨੇ। ਬਿਜਲੀ ਚੋਰੀ ਕਰਦੇ ਆ, ਘਰੇ ਕੋਈ ਨਾ ਕੋਈ ਬਿਮਾਰ ਰਹੇਗਾ, ਦੁੱਧ 'ਚ ਪਾਣੀ ਪਾਉਂਦੇ ਆ, ਘਰੇ ਕੋਈ ਨਾ ਕੋਈ ਬਿਮਾਰੀ ਰਹੇਗੀ, ਕੋਈ ਨਾ ਕੋਈ ਐਵੇਂ ਦਾ ਬਹਾਨਾ ਬਣਦਾ ਹੀ ਰਹੇਗਾ ਕਿ ਪੈਸੇ ਲੱਗੀ ਜਾਣਗੇ, ਲੱਗੀ ਜਾਣਗੇ, ਲੱਗੀ ਜਾਣਗੇ। ਤੇ ਤੁਹਾਡੀ ਕਮਾਈ ਨੇਕ ਆ, ਤੁਹਾਡਾ ਨਜਾਇਜ਼ ਪੈਸਾ ਨਹੀਂ ਲੱਗੇਗਾ। ਕਦੇ ਪਰਖ ਕੇ ਵੇਖ ਲਿਓ ਇਹ ਚੀਜ਼ਾਂ ਨੂੰ। ਸੋ ਹਮੇਸ਼ਾ ਧਿਆਨ ਰੱਖਣਾ, ਕਦੇ ਵੀ ਦਸਵੰਧ ਗਲਤ ਜਗ੍ਹਾ ਨਾ ਜਾਵੇ, ਹਮੇਸ਼ਾ ਗੁਰਸਿੱਖਾਂ ਦੀ ਮਦਦ ਵਿੱਚ ਵਰਤਿਆ ਜਾਵੇ, ਗੁਰਸਿੱਖੀ ਦੇ ਪ੍ਰਚਾਰ ਵਿੱਚ ਵਰਤਿਆ ਜਾਵੇ, ਉੱਥੇ ਵਰਤਣਾ ਹਮੇਸ਼ਾ। ਤੇ ਦਸਵਾਂ ਤੇ ਆਖਰੀ ਨਿਯਮ ਚੇਤਾਵਨੀ। ਚੇਤਾਵਨੀ ਦਾ ਮਤਲਬ ਕਿ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਹੋਰ ਨੂੰ ਮੰਨਣਾ ਹੀ ਨਹੀਂ। ਕੋਈ ਲੱਖ ਕਹਿ ਦੇ ਉੱਥੋਂ ਮੁੰਡਾ ਮਿਲਦਾ, ਉੱਥੋਂ ਕੁੜੀ ਮਿਲਦੀ, ਉੱਥੇ ਰਿਸ਼ਤੇ ਹੁੰਦੇ ਆ, ਉੱਥੇ ਸਿਹਰਾ ਬੰਨ੍ਹਿਆ, ਉੱਥੇ ਲੱਡੂ ਚੜਾਇਆ, ਉੱਥੋਂ ਤਵੀਤ ਲਿਆ, ਉੱਥੋਂ ਧਾਗਾ ਕਰਾ ਲਾ, ਤੇਰਾ ਵਿਆਹ ਨਹੀਂ ਹੁੰਦਾ, ਤੇਰਾ ਐਂ ਹੋ ਜੂ, ਉਹ ਹੋ ਜੂ। ਕਿਸੇ ਤੇ ਵਿਸ਼ਵਾਸ ਨਹੀਂ ਕਰਨਾ। ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਕੋਈ ਹੈ ਹੀ ਨਹੀਂ ਜੋ ਤੁਹਾਨੂੰ ਬਖਸ਼ਿਸ਼ ਦੇ ਸਕੇ। ਸ਼ਲੋਕ ਪੜ੍ਹਦੇ ਪਏ ਸੀ ਤੇ ਉਹਨਾਂ ਵਿੱਚ ਵੀ ਅੱਜ ਉਹਨਾਂ ਨੇ ਬੜੀ ਪਿਆਰੀ ਗੱਲ ਕੀਤੀ। ਅੱਜ ਦੇ ਸ਼ਲੋਕਾਂ ਵਿੱਚ ਵੀ ਕਹਿੰਦੇ ਵੀ ਜਿੰਨੀਆਂ ਵੀ ਬਖਸ਼ਿਸ਼ਾਂ ਨੇ ਨਾ, ਸਾਰੀਆਂ ਬਖਸ਼ਿਸ਼ਾਂ ਇਹ ਕਰਨ ਵਾਲਾ ਰੱਬ ਹੀ ਆ। ਸਭ ਸੁੱਖ ਦਾਤਾ ਰਾਮ ਹੈ। ਦੇਖੋ ਤੁਸੀਂ ਕਿਹਾ ਸਭ ਸੁੱਖ ਦੇ ਵੀ ਖੱਖੇ ਨੂੰ ਔਕੜ ਨਹੀਂ ਲੱਗੀ। ਸਭ ਸੁੱਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਈ। ਸਾਰੇ ਸੁੱਖ ਦੇਣ ਵਾਲਾ ਦਾਤਾ ਰਾਮ। ਰਾਮ ਭਾਵ ਘਟ ਘਟ ਵਿੱਚ ਰਮਿਆ ਹੋਇਆ ਵਾਹਿਗੁਰੂ ਆ। ਦੂਸਰ ਨਾਹਿਨ ਕੋਈ, ਦੂਜਾ ਕੋਈ ਨਹੀਂ ਆ। ਵੇਖੋ ਸਾਰੇ ਸੁੱਖ ਚ ਕੀ ਆਉਂਦਾ? ਸਰੀਰਕ ਤੇ ਅਧਿਆਤਮਿਕ ਸਾਰੇ ਸੁੱਖ। ਹਲੇ ਸਰੀਰਕ ਨਹੀਂ, ਗੱਡੀ, ਐਸ਼ੋ ਆਰਾਮ, ਇਹ 'ਚ 50, 60, 70 ਸਾਲ ਦੀ ਖੇਡ ਤੋਂ ਬਾਅਦ ਖਤਮ ਹੋ ਜਾਣੀ ਕਹਾਣੀ। ਜਿਹੜੇ ਅਧਿਆਤਮਿਕ ਸੁੱਖ ਨੇ, ਸਬਰ, ਸੰਤੋਖ, ਦਇਆ, ਖਿਮਾ, ਸਰਬੱਤ ਦਾ ਭਲਾ, ਸਭ ਤੋਂ ਮੇਨ ਚੀਜ਼ ਸੱਚਖੰਡ, ਸਰੀਰ ਦੇ ਬੰਧਨਾਂ ਤੋਂ ਮੁਕਤ ਹੋਣਾ। ਉਹ ਕਿਹਦੇ ਕੋਲ ਆ? ਵਾਹਿਗੁਰੂ ਕੋਲ। ਦੂਸਰ ਨਾਹਿਨ ਕੋਇ।
ਦੂਸਰੇ ਕੋਲ ਨਹੀਂ ਹੈਗੀ ਕਿਸੇ ਕੋਲ ਵੀ। ਇਸ ਲਈ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਦੇਹਧਾਰੀ, ਕਿਸੇ ਸਾਧ ਸੰਤ, ਬੇਰੀ ਵਾਲੇ, ਖੇਰੀ ਵਾਲੇ, ਢੇਰੀ ਵਾਲੇ, ਡੇਰੀ ਵਾਲੇ, ਜਿਹੜਾ ਮਰਜ਼ੀ ਹੋਵੇ, ਮਾਨੋ ਕੀ ਟੇਕ ਬ੍ਰਿਥੀ ਸਭ ਜਾਣ ਦੇਵਨ ਕਉ ਇੱਕ ਹੈ ਭਗਵਾਨ। ਕਿ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਹੋਰ ਕਿਸੇ ਅੱਗੇ ਵੀ ਇਹ ਸੀਸ ਨਹੀਂ ਝੁਕਣਾ ਚਾਹੀਦਾ, ਕਿਸੇ ਤੋਂ ਕੋਈ ਉਮੀਦ ਨਹੀਂ ਲਾਉਣੀ, ਹਮੇਸ਼ਾ ਸੀਸ ਗੁਰੂ ਗ੍ਰੰਥ ਸਾਹਿਬ ਅੱਗੇ ਝੁਕੇ। ਤੇ ਅੰਮ੍ਰਿਤ ਛਕਣ ਕੇ ਕਦੇ ਵੀ ਕਿਸੇ ਦੇਹਧਾਰੀ ਕੋਲ, ਕਿਸੇ ਡੇਰੇ ਵਾਲੇ ਕੋਲ, ਕਿਸੇ ਬਾਬੇ ਕੋਲ, ਕਿਸੇ ਚੋਲੇ ਵਾਲੇ ਕੋਲ, ਕਿਸੇ ਸਾਧ ਕੋਲ ਨਹੀਂ ਜਾਣਾ। ਚੇਤਾਵਨੀ ਦਾ ਮਤਲਬ ਇਹੀ ਕਿ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਕਿਸੇ ਹੋਰ ਨੂੰ ਮੰਨਣਾ ਹੀ ਨਹੀਂ, ਕਿਸੇ ਹੋਰ ਅੱਗੇ ਸੀਸ ਝੁਕਣਾ ਹੀ ਨਹੀਂ ਚਾਹੀਦਾ, ਬਸ। ਸੋ ਇਹ ਸੰਖੇਪ ਜੇ ਇਹਨਾਂ ਦੇ ਅਰਥ ਸੀ ਕਿ ਇਹ 10 ਅਸੂਲ ਜੇ ਅਸੀਂ ਆਪਣੀ ਜ਼ਿੰਦਗੀ ਵਿੱਚ ਅਪਣਾ ਲਈਏ ਨਾ, ਤਾਂ ਗੁਰਸਿੱਖ ਰੱਬੀ ਰੂਹਾਂ ਨੇ ਗੱਲਾਂ ਦੱਸੀਆਂ ਨੇ ਤੇ ਰੱਬ ਦੇ ਅਸੂਲ ਵੀ ਇਹੀ ਗੱਲਾਂ ਸਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਵਾਰ-ਵਾਰ ਆਉਂਦੀਆਂ, ਵੇਖ ਲਿਓ ਕਿ ਜਿਹੜਾ ਅਸੂਲ ਇਹ ਮੰਨ ਲਏਗਾ ਉਹ ਪੱਕਾ ਗਰੰਟੀ ਹੈ 100% ਕਿ ਉਹ ਸੱਚਖੰਡ ਹੀ ਜਾਏਗਾ, ਪਰ ਇਹ ਅਸੂਲ ਉਹਨੂੰ ਮੰਨਣੇ ਪੈਣਗੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।